ਵਿੱਚ ਜਿਹੜਾ ਇਹ ਫਾਦਰ ਖੜਾ ਜਿਹੜਾ ਇਹਨਾਂ ਦੇ ਮੁੰਡੇ ਦੇ ਨਾਲ ਜਿਹੜਾ ਤੇ- ਦੇਰ ਰਾਤ ਜਿਹੜੀ ਮਾਰਕੁੱਟ ਹੋਈ ਹੈ ਤੇ ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ ਸੀ ਦੇਰ ਰਾਤ ਇਹਨਾਂ ਦੇ ਨਾਲ, ਮੁੰਡੇ ਦੇ ਨਾਲ। ਕੀ ਨਾਮ ਹੈ ਜੀ?
ਕੀ ਨਾਮ ਤੁਹਾਡਾ?
ਮੇਰਾ ਸੁਰਿੰਦਰ ਮੋਹਨ।
ਕੀ ਗੱਲ ਕੀ ਹੋਈ ਹੈ?
ਗੱਲ ਇਸ ਤਰ੍ਹਾਂ ਹੋਈ ਸੀ ਕਿ ਮੇਰੇ ਬੇਟੇ ਦਾ ਦੋਸਤ ਹੈਗਾ ਸੀ, ਉਹ ਨਾ ਪਿੱਛੋਂ ਕਿਤੋਂ ਖਾ ਪੀ ਕੇ ਆਏ ਹੋਣਾ ਤੇ ਉਹਨੂੰ ਬੁਲਾਇਆ ਰਾਤੀ ਕਿਤੇ ਦੋ ਕੁ ਵਜੇ, ਪੌਣੇ ਦੋ ਵਜੇ। ਉਹਨਾਂ ਨੇ ਜਿੱਥੇ ਲੜਾਈ ਪਹਿਲੇ ਹੋ ਚੁੱਕੀ ਸੀ ਉਹਦੇ ਨਾਲ, ਉਹ ਫੈਸਲਾ ਕਰਨ ਵਾਸਤੇ ਬੁਲਾਇਆ ਕਿ ਮੁੰਡਾ ਯਾਰੀ ਦੋਸਤੀ ਵਿੱਚ ਮੇਰਾ ਬੇਟਾ ਚਲਾ ਗਿਆ ਉਹਦੇ ਨਾਲ ਘਰ। ਉਹ ਜਿਹੜੇ ਮੁੰਡੇ ਬਾਹਰ ਖਲੋਤੇ ਸੀ, ਉਹਨਾਂ ਨੇ ਮੇਰੇ ਮੁੰਡੇ ਨੂੰ ਜ਼ਿਆਦਾ ਮਾਰ ਕੁੱਟ ਕਰਕੇ, ਵੱਢ ਕੁੱਟ ਕੇ ਅਧਮੋਇਆ ਕਰਤਾ।
ਲੜਾਈ ਕਿਤੇ ਹੋਰ ਹੋ ਰਹੀ ਸੀ?
ਲੜਾਈ ਇਹ ਪਿੱਛੋਂ ਪਤਾ ਨਹੀਂ ਕਿੱਥੋਂ ਆਏ, ਕਿੱਥੋਂ ਨਹੀਂ ਆਏ। ਮੇਰੇ ਮੁੰਡੇ ਨੂੰ ਬੁਲਾਇਆ ਇਹਨਾਂ ਨੇ ਕਿ ਅਧਮੋਇਆ ਕਰਕੇ। ਪੰਜ ਨੰਬਰ ਵਾਲਿਆਂ ਨੂੰ ਦੋ ਵਜੇ ਫੋਨ ਕੀਤਾ, ਛੇ ਵਜੇ ਕੰਪਲੇਂਟ ਹੋਈ ਦਰਜ ਮੇਰੀ।
ਹੂੰ
ਮੁੰਡੇ ਕਿੱਥੋਂ ਦੇ ਜਿਨ੍ਹਾਂ ਨੇ ਲੜਾਈ ਝਗੜਾ ਕੀਤਾ?
ਇਹ ਇੱਥੋਂ ਦੇ ਹੀ ਹੋਣੇ, basti sheikh ਦੇ ਹੀ ਹੈ ਆਪਣਾ।
ਨਹੀਂ, ਤੁਹਾਡੇ ਮੁੰਡੇ ਸੱਟਾਂ ਕੀ ਕੀ ਮਾਰੀਆਂ, ਕਿਹੜੀ ਜਗ੍ਹਾ ਸੱਟਾਂ ਮਾਰੀਆਂ, ਕੀ ਹਾਲਾਤ ਆ ਮੁੰਡੇ ਦੇ ਇਸ ਵਕਤ?
ਇੱਕ ਪਿੱਛੇ ਪਿੱਛੇ ਆਈਸੀਯੂ 'ਚ ਮੇਰਾ ਮੁੰਡਾ, ਆਈਸੀਯੂ 'ਚ ਮੇਰਾ ਮੁੰਡਾ, ਉਹ ਹੈ ਰੈਫਰੈਂਸ ਸਿਵਲ ਹਸਪੀਟਲ ਤੋਂ ਉਹਨਾਂ ਨੇ ਕੀਤਾ ਸੀ ਅੰਮ੍ਰਿਤਸਰ।
ਹੂੰ
ਅੰਮ੍ਰਿਤਸਰੋਂ ਮੈਂ ਇੱਥੇ, ਮੈਂ ਅੰਮ੍ਰਿਤਸਰ ਨਹੀਂ ਲੱਗ ਗਿਆ।
ਤੋ ਦੇਖ ਸਕਦੇ ਹੋ ਪਰਿਵਾਰ ਦੇ ਕੀ ਹਾਲਾਤ ਬਣੇ ਹੋਏ ਆ, ਲੜਕੇ ਦਾ ਭਰਾ ਉਰੇ ਮੌਜੂਦ ਹੈ। ਭਾਈ, ਕੀ ਨਾਮ ਕੀ ਤੁਹਾਡਾ ਜੀ?
ਦੇਖਿਓ ਭਾਜੀ, ਬਾਬਾ ਜੀ।
ਥੋੜਾ ਉੱਚੀ ਬੋਲੋ। ਤੇ ਤੁਹਾਡੇ ਬ੍ਰਦਰ ਦਾ ਕੀ ਨਾਮ ਹੈ?
ਕ੍ਰਿਸ਼ਨਾ ਮੇਰਾ ਨਾਮ। ਮੇਰੇ ਤਨਿਸ਼।
ਕੀ ਗੱਲਬਾਤ ਹੋਈ ਹੈ ਸਾਰੀ ਦੱਸੋ ਤੁਸੀਂ, ਦੱਸ ਦਿਓ।
ਭਾਈ, ਮੈਂ ਸੁੱਤਾ ਪਿਆ ਸੀਗਾ ਤੇ ਬਾਅਦ ਚੋਂ ਮੇਰਾ ਭਰਾ ਬਾਹਰ ਗਿਆ, ਮੇਰੀ ਮੰਮੀ ਨੇ ਮੈਨੂੰ ਦੱਸਿਆ ਨਹੀਂ ਤੇ ਮੇਰੀ ਮੰਮੀ ਨੇ ਦੱਸਿਆ ਨਹੀਂ।
ਹੂੰ ਹੂੰ ਹੂੰ
ਮੈਂ ਦੋ ਕੁ ਵਜੇ ਲੜਾਈ ਹੋਈ ਏ ਤੇ ਬਾਅਦ ਚੋਂ ਆਪਾਂ ਦੋ ਕੁ ਵਜੇ ਗਏ, ਦੋ ਦੋ ਕੁ ਵਜੇ ਲੜਾਈ ਹੋਈ ਤੇ ਬਾਅਦ ਚੋਂ ਮੈਂ ਤਿੰਨ ਕੁ ਵਜੇ ਬਾਹਰ ਗਿਆ ਵਾਂ।
ਹੂੰ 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 ਹੂੰ
ਉਸ ਤੋਂ ਬਾਅਦ ਉਹ ਸੀਗਾ ਨਹੀਂ, ਉਹਨੂੰ ਸਿਵਲ ਲੈ ਗਏ ਸੀ ਉਹਦੇ ਯਾਰ ਦੋਸਤ ਜਿਹੜੇ ਵਿਸ਼ੂ ਭਾਈ ਹੈਗੇ, ਸਿਵਲ ਲੈ ਗਏ ਸੀਗੇ ਤੇ ਗੋਪੂ, ਵਿਸ਼ਨੂੰ ਤੇ ਗੇਲੂ ਸੀਗਾ ਜਿਨ- ਜਿਨ੍ਹਾਂ ਨੇ ਮਾਰੀਆਂ ਉਹਨੂੰ ਸੱਟਾਂ।
ਜੀ।
ਤੇ ਬਾਅਦ ਚੋਂ ਉਹ ਉੱਥੇ ਸੀਗੇ ਤੇ ਫਿਰ ਬਾਅਦ ਚੋਂ ਮੌਜੂਦ ਹੋਏ ਸੀਗੇ, ਸਾਡੇ ਸਾਹਮਣੇ ਵੀ ਆਏ ਸੀਗੇ।
ਇਹ ਗੋਪੂ, ਵਿਸ਼ਨੂੰ ਤੇ ਗੇਲੂ ਨੇ ਤੁਹਾਡੇ ਭਰਾ ਜਿਹੜਾ ਇਸ਼ੂ ਉਸਦੇ ਮਾਰੀਆਂ ਸੱਟਾਂ, ਹਨਾ?
ਗੇਲੂ। ਹਾਂਜੀ, ਤਨਿਸ਼ ਦੇ ਮਾਰੀ।
ਭਾਈ, ਤੁਸੀਂ ਆਰੋਪ ਲਾ ਰਹੇ ਹੋ, ਤੁਹਾਡੇ ਕੋਲ ਕੀ ਸਬੂਤ ਕੀ ਹੈ?
ਉਹ ਹੈਗੀ ਆਪਣੇ ਕੋਲ ਵੀਡੀਓ ਹੈਗੀ ਹੈ।
ਤੇ ਤੁਹਾਡੇ ਮੁੰਡੇ ਨੂੰ ਕੌਣ ਬੁਲਾ ਕੇ ਲੈ ਕੇ ਗਿਆ ਸੀ?
ਉਹ ਜਿਹਦੇ ਸੱਟਾਂ ਲੱਗੀਆਂ, ਉਹ
ਉਹ ਕਿੱਥੇ ਆਪ?
ਰਿਸ਼ੂ ਕਿੱਥੇ ਆ?
ਵਿਸ਼ੂ ਵਾਲਾ, ਉਹ ਸਵੇਰ ਰਾਤ ਦਾ ਇੱਥੇ ਹੀ ਸੀ।
ਰਿਸ਼ੂ, ਉਹਦੇ ਵੀ ਸੱਟਾਂ ਲੱਗੀਆਂ?
ਉਹਦੇ ਵੀ ਸੱਟਾਂ ਕੰਨ ਤੇ ਪਾਟਿਆ, ਉਹਦੀਆਂ ਉਂਗਲਾਂ ਪਾਟੀਆਂ।
ਕਾਰਨ ਕੀ ਹੈ ਝਗੜੇ ਦਾ?
ਕੋਈ ਪੁਰਾਣੀ ਰੰਜਿਸ਼ ਸੀ ਪਹਿਲੇ?
ਐਡੀ ਵੱਡੀ ਲੜਾਈ ਹੋ ਗਈ ਹੋਈ ਹੈ, ਇੰਨੀਆਂ ਸੱਟਾਂ ਮਾਰੀਆਂ।
ਉਹਦੇ ਨਾਲ ਹੋਏਗੀ, ਸਾਡੇ ਨਾਲ ਕੋਈ ਨਹੀਂ। ਮੇਰੇ ਮੁੰਡੇ ਮੇਰੇ ਮੁੰਡੇ ਉਹ ਦੋਸਤ ਸੀ ਮੇਰੇ ਮੁੰਡੇ ਦਾ।
ਫਿਰ ਤੁਹਾਡੇ ਮੁੰਡੇ ਨੂੰ ਬੁਲਾਉਣ ਦਾ ਕਾਰਨ ਕੀ ਹੈ ਤੁਹਾਡੇ ਮੁੰਡੇ ਨੂੰ? ਅੱਛਾ, ਦੋਸਤ ਸੀ।
ਹਾਂ।
ਤੇ ਬਾਹਰ ਕਿਉਂ ਬੁਲਾਇਆ ਉਹਨੇ ਫਿਰ?
ਮੇਰੇ ਮੁੰਡੇ ਨੂੰ ਜਿਹਦੇ ਸੱਟਾਂ ਵੱਜੀਆਂ, ਉਹਨੇ ਘਰ ਕਹਿੰਦਾ ਆ ਮੇਰੇ ਘਰ ਆ ਦੋ ਮਿੰਟ।
ਕੀ ਕੀ ਕਹਿੰਦਾ ਕੀ ਸੀ ਉਹ? ਅੱਛਾ, ਦੋ ਮਿੰਟ ਲਈ ਬੁਲਾਇਆ ਸੀ ਘਰ।
ਹਾਂ, ਜਦੋਂ ਸੱਟਾਂ ਲੱਗ ਚੁੱਕੀਆਂ ਸੀ ਉਹਦੇ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਸੀ ਫਿਰ? ਹੂੰ
ਹੂੰ ਰਾਤੀ ਕਿੰਨੇ ਵਜੇ ਘਰੋਂ ਨਿਕਲਿਆ ਤੁਹਾਡਾ ਮੁੰਡਾ?
ਸਾਨੂੰ ਤਾਂ ਵੀਡੀਓ ਤੋਂ ਪਤਾ ਲੱਗਾ ਕਿ ਇਹ ਬੰਦੇ। ਦੋ ਵਜੇ,
ਦੋ ਵਜੇ ਨਿਕਲਿਆ, ਤਾਂ ਕਦੋਂ ਤੁਹਾਨੂੰ ਪਤਾ ਲੱਗਾ ਕਿ ਮੁੰਡੇ ਸੱਟਾਂ ਲੱਗੀਆਂ ਸਿਰ 'ਚ?
ਇਹ ਸਵਾ ਦੋ ਢਾਈ ਵਜੇ ਲੱਗ ਗਿਆ ਸੀ ਪਤਾ।
ਮਤਲਬ ਅੱਧੇ ਘੰਟੇ ਦੇ ਵਿੱਚ ਵਿੱਚ ਕਾਂਡ ਹੋ ਗਿਆ ਸੀ।
ਹਾਂਜੀ ਹਾਂਜੀ ਹਾਂਜੀ
ਮੁੰਡੇ ਕਿੱਥੋਂ ਦੇ ਆ?
ਤੁਸੀਂ ਅ, ਕੋਈ ਐਮ ਐਲ ਆਰ ਕਟਵਾਈ ਇਹਦੀ?
ਹਾਂਜੀ ਹਾਂਜੀ।
ਮੁੰਡੇ ਕਿੱਥੋਂ ਦੇ ਜਿਨ੍ਹਾਂ ਨੇ ਸੱਟਾਂ ਮਾਰੀਆਂ?
ਇਹ ਕੋਈ ਦਾਸ਼ ਮੰਦਾ ਦਾ, ਕੋਈ ਆਪਣਾ ਵੱਡੇ ਸਕੂਲ, ਚਿੱਟੇ ਸਕੂਲ ਦਾ, ਕੋਈ ਇੱਧਰ ਉੱਧਰ ਰਹਿੰਦੇ ਨੇ।
ਨਾਮ ਕੀ ਉਹਨਾਂ ਦਾ, ਮਾੜਾ ਦੱਸਿਓ ਦੁਬਾਰਾ।
ਨਾ ਕੀ ਗੋਪੂ, ਵਿਸ਼ਨੂੰ, ਗੇਲੂ।
ਗੋਪੂ, ਵਿਸ਼ਨੂੰ,
ਉੱਥੇ ਹੀ ਰਹਿੰਦੇ ਆ?
ਉੱਥੇ ਕਿਤੇ ਹੀ ਰਹਿੰਦੇ ਆ
ਕੋਈ
ਤੇ
ਲਾਗੇ ਤੱਕੇ।
ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਜਿਹੜਾ ਤੁਹਾਡੇ ਮੁੰ
ਹਾਂਜੀ ਹਾਂਜੀ ਹਾਂਜੀ, ਉਹ ਭੇਜੀ ਤੁਹਾਨੂੰ ਮੈਂ, ਆਹ ਭੇਜੀ ਮੈਂ।
ਉਹ ਦਿਖਾ ਸਕਦੇ ਹੋ ਤੁਸੀਂ?
ਤੁਹਾਡੇ ਮੁੰਡੇ ਨੂੰ ਜਿਹੜਾ ਬੁਲਾ ਕੇ ਲੈ ਗਿਆ ਸੀ, ਉਹਦਾ ਕੀ ਨਾਮ ਹੈ?
ਰਿਸ਼ੂ ਭਾਈ
ਰਿਸ਼ੂ ਨਾਂ ਹੈ ਉਹਦਾ।
ਉਹ ਕਿੱਥੇ ਰਹਿੰਦਾ?
ਉਹ ਨਾਲ ਹੀ ਮੇਰੇ ਘਰ ਤੋਂ ਇੱਥੋਂ ਪੰਜ ਸੌ ਕਿਲੋਮੀਟਰ ਦੂਰ ਰਹਿੰਦਾ। ਪੰਜ
ਉਹਦੀ ਕੀ ਗੱਲ ਸੀ? ਕੋਈ ਕੋਈ ਝਗੜਾ ਸੀਗਾ ਪਹਿਲਾਂ ਮੁੰਡਿਆਂ ਨਾਲ, ਵਿਸ਼ਨੂੰ ਨਾਲ?
ਉਹ ਮੈਨੂੰ ਨਹੀਂ ਪਤਾ, ਮੇਰੇ ਦੋਸਤ ਦਾ ਦੋਸਤ ਸੀ ਉਹ, ਉਹ ਮੇਰੇ ਬੇਟੇ ਦਾ ਦੋਸਤ ਸੀ।
ਅੱਛਾ, ਤੁਹਾਡੇ
ਅੰਕਲ, ਇੱਕ ਸਵਾਲ ਹੈ, ਤੁਹਾਡੇ ਮੁੰਡੇ ਨੇ ਤੁਹਾਨੂੰ ਦੱਸਿਆ ਸੀ ਕਿ ਇਦਾਂ ਦਾ ਕਰਕੇ ਮੁੰਡੇ ਨਾਲ ਕੋਈ ਝਗੜਾ ਹੋ ਰਿਹਾ, ਮੈਨੂੰ ਬਾਹਰ ਬੁਲਾਇਆ ਵਾ,
ਨਾ ਨਾ,
ਯਕਦਮ ਹੀ
ਕੋਈ ਗੱਲਬਾਤ ਕਰਕੇ ਗਿਆ ਤੁਹਾਡੇ ਨਾਲ ਹੀ?
ਯਕਦਮ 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 ਹੀ ਉਹਨੇ ਫੋਨ
ਯਕਦਮ ਹੀ ਸਰ।
ਨਹੀਂ, ਫੇਰ ਵੀ ਅੱਧੀ ਰਾਤ ਘਰੋਂ ਬਾਹਰ ਨਿਕਲਦਾ, ਘਰ ਦੇ ਨੇ ਪੁੱਛਦੇ ਨੇ
ਕੀਤਾ।
ਕਿੰਨਾ ਕੁ ਸਹੀ ਹੈ ਜੀ?
ਕਿ ਤੂੰ ਚੱਲਾ?
ਉਹਨੇ ਬਰਥਡੇ ਤੇ ਗਿਆ ਸੀ ਕਹਿੰਦਾ ਜੀ।
ਬੜੇ ਤੇ ਬੜੇ ਤੇ ਗਿਆ।
ਹੂੰ
ਬਰਥਡੇ ਦਾ ਗਿਆ ਤੁਹਾਨੂੰ?
ਹਾਂ ਹਾਂਜੀ।
ਹੂੰ
ਤੁਸੀਂ ਪਹਿਲਾਂ ਕਹਿ ਰਹੇ ਸੀ ਕਿ ਸ਼ਾਇਦ ਰਾਜੀਨਾਮਾ ਹੋ ਰਿਹਾ ਸੀ।
ਨਹੀਂ ਸਰ, ਸਾਨੂੰ ਉਹਨਾਂ ਨੂੰ ਯਕਦਮ ਆਏ ਨੇ ਸਰ, ਯਕਦਮ ਆਏ ਉਹ
ਨਹੀਂ, ਯਕਦਮ ਆਏ ਨੇ।
ਹੂੰ
ਸੱਟਾਂ ਲੈ ਕੇ ਯਕਦਮ ਆਏ ਨੇ।
ਅੱਛਾ, ਪਿੱਛੋਂ ਮੁੰਡੇ ਯਕਦਮ ਆਏ ਆ ਜਿਹੜੇ ਤਿੰਨ ਜਾਣੇ ਸੀਗੇ।
ਹਾਂਜੀ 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 ਹਾਂਜੀ।
ਤੇ ਪਹਿਲਾਂ ਕੌਣ ਕੌਣ ਸੀਗੇ ਉੱਥੇ?
ਪਹਿਲਾਂ ਪਹਿਲਾਂ ਅਹ, ਗੋਪੂ ਸੀ, ਅਹ, ਗੋਪੂ ਕਹਿੰਦਾ ਰਿਸ਼ੂ ਸੀ, ਰਿਸ਼ੂ ਸੀ ਤੇ ਤਨਿਸ਼ ਸੀ।
ਹੂੰ ਹੂੰ ਅੱਛਾ, ਪਹਿਲਾਂ ਰਿਸ਼ੂ ਤਨੀ ਸੀਗੇ, ਬਾਕੀ ਮੁੰਡੇ ਪਿੱਛੋਂ ਆਏ ਆ।
ਹਾਂ, ਬਾਕੀ ਮੁੰਡੇ ਪਿੱਛੋਂ ਆਏ ਤੇ ਉਹਨਾਂ ਨੇ ਸੱਟਾਂ ਮਾਰਨੀਆਂ ਸਟਾਰਟ ਕਰ ਦਿੱਤੀਆਂ।
ਜਿਹੜੇ ਤਿੰਨ ਜਾਣੇ ਤੁਸੀਂ ਦੱਸ ਰਹੇ ਹੋ, ਉਹ ਪਿੱਛੋਂ ਆਏ ਆ।
ਹਾਂ
ਪਹਿਲਾਂ ਜਿਹੜਾ ਤੁਹਾਡੇ ਭਰਾ ਦਾ ਕੀ ਨਾਮ ਹੈ? ਤਨਿਸ਼। ਤਨਿਸ਼ ਤੇ ਰਿਸ਼ੂ ਪਹਿਲਾਂ ਸੀਗੇ ਖੜੇ।
ਹਾਂ,
ਉਹਨਾਂ ਨੂੰ ਕਿਹਨੇ ਆ ਕੇ ਹਮਲਾ ਕੀਤਾ? ਤਨਿਸ਼ ਤੇ ਰਿਸ਼ੂ
ਉਹ ਗੋਪੂ ਤੇ ਗੇਲੂ ਤੇ ਰਿਸ਼ੂ, ਕੀ ਨਾਮ ਆ ਉਹਦਾ?
ਤਿੰਨਾਂ ਨੇ ਹਮਲਾ ਕੀਤਾ।
ਹਾਂਜੀ ਹਾਂਜੀ।
ਤੁਹਾਡੇ ਦੋਨੇ, ਮਤਲਬ ਤੁਹਾਡਾ ਭਰਾ ਤੇ ਉਹਦਾ ਦੋਸਤ ਬਾਹਰ ਖੜੇ ਸੀਗੇ।
ਨਹੀਂ ਨਹੀਂ, ਉਹਨੇ ਬੁਲਾਇਆ ਸੀਗਾ ਰਿਸ਼ੂ ਭਾਈ ਇਹਨਾਂ ਨੂੰ ਘਰੋਂ ਬੁਲਾਇਆ ਸੀਗਾ।
ਰਿਸ਼ੂ ਭਾਈ ਕੌਣ ਹੈ? ਤੁਹਾਡੇ ਭਰਾ ਦਾ ਦੋਸਤ?
ਹਾਂ,
ਉਹਨੇ ਕਿਉਂ ਬੁਲਾਇਆ ਸੀ?
ਹਾਂ ਹਾਂ ਹਾਂ।
ਪਤਾ ਨਹੀਂ ਉਹਨੂੰ।
ਮਤਲਬ ਉਹਦੀ ਵਿੱਚ ਕੋਈ ਰਲੀ ਮਿਲੀ ਭਗਤ ਹੋਣੀ ਆ ਫਿਰ।
ਨਹੀਂ ਨਹੀਂ,
ਫੇਰ ਕਿੱਦਾਂ ਉਹਨੇ ਬੁਲਾਇਆ ਤੇ ਨਾਲ ਹੀ ਹਮਲਾ ਹੋ ਗਿਆ? ਕਿ ਇਹ ਕਿੱਦਾਂ ਹੋ ਗਿਆ ਫਿਰ ਦੱਸੋ।
ਪਤਾ ਨਹੀਂ ਮੈਨੂੰ। ਉਦਾਂ ਉਦਾਂ ਉਹਨਾਂ ਦੀ ਬਾਹਰ ਕੋਈ ਲੜਾਈ ਹੋਈ ਹੋਣੀ।
ਨਹੀਂ, ਉਹ ਮੁੰਡਾ ਮਿਲਿਆ ਦੂਸਰਾ ਤੁਹਾਨੂੰ? ਹਾਲੇ ਤੱਕ ਮੁੰਡਾ ਮਿਲਿਆ ਜਿਹੜਾ ਦੂਸਰਾ ਮੁੰਡਾ ਕੀ ਉਹ ਕੀ ਕਹਿ ਰਿਹਾ ਸੀ ਮੁੰਡਾ ਤੁਹਾਨੂੰ, ਕੀ ਦੱਸਦਾ ਸੀ?
ਕਿਹੜਾ? ਹਾਂ, ਹੁਣੇ ਗਿਆ ਘਰ। ਉਹ ਕਹਿ ਰਿਹਾ ਸੀ ਕਿ ਮੈਨੂੰ ਇਹ ਸੱਟਾਂ ਮਾਰ ਕੇ ਗਏ ਨੇ, ਮੇਰੇ ਮੁੰਡੇ ਨੂੰ ਬੁਲਾਇਆ ਘਰੋਂ ਕਿ ਆਇਆ।
ਮੇਰੀ ਗੱਲ ਸੁਣੋ ਪਾਪਾ ਜੀ, ਜਨਮ ਦਿਨ ਹੁੰਦਾ, ਮੁੰਡੇ ਇਕੱਠੇ ਹੁੰਦੇ ਪੰਦਰਾਂ ਵੀਹ ਦਸ ਪੰਦਰਾਂ ਮੁੰਡੇ।
ਮੇਰੀ ਮੇਰੀ ਸਰ ਮੇਰੀ ਗੱਲ ਸੁਣੋ।
ਮੇਰੇ ਪਹਿਲਾਂ ਗੱਲ ਸੁਣ ਲਓ। ਤੁਹਾਡੇ ਮੁੰਡੇ ਨੂੰ ਬੁਲਾਇਆ ਤੁਹਾਡੇ ਮੁੰਡੇ ਦੇ ਯਾਰ ਦੋਸਤ ਨੇ, ਠੀਕ ਆ, ਉਹ ਬਾਹਰ ਖੜਾ ਹੋਇਆ, ਉਹਨੂੰ ਬੁਲਾਇਆ, ਉਹਨੂੰ ਲੈ ਕੇ ਗਿਆ।
ਹਾਂ ਹਾਂ।
ਜਦੋਂ ਬਾਹਰ ਖੜੇ ਉਦੋਂ ਨੂੰ ਮੁੰਡੇ ਆ ਕੇ ਪੈ ਗਏ।
ਆਪੇ ਚੱਲ ਜੂਗਾ।
ਇਹ ਕਿੱਦਾਂ ਉਹਨੂੰ ਪਤਾ ਲੱਗਾ ਕਿ ਉਹ ਬਾਹਰ ਆਇਆ ਤੇ ਤੁਹਾਡੇ ਦੋਨੇ, ਮਤਲਬ ਤੁਹਾਡਾ ਮੁੰਡਾ ਬਾਹਰ ਆਇਆ, ਦੂਜਾ ਮੁੰਡਾ ਬਾਹਰ ਆ?
ਉਹ ਪਿੱਛੋਂ ਪਿੱਛੋਂ ਆਇਆ ਸੀ ਮੁੰਡਾ ਖਾ ਪੀ ਕੇ, ਉਹਦੀ ਉਹਦੀ ਲੜਾਈ ਪਿੱਛੇ ਹੋਈ ਹੋਣੀ ਹੈ।
ਹੂੰ
ਉਹਨੇ ਮੇਰੇ ਮੁੰਡੇ ਨੂੰ ਫੋਨ ਕੀਤਾ ਤੇ ਘਰ ਬੁਲਾਇਆ ਉਹਨੂੰ, ਤੇ ਉਹ ਪਹਿਲੇ ਹੀ ਅ, ਤਿਆਰੀ ਸੀ ਉਹ ਕਹਿੰਦੇ।
ਮਤਲਬ ਉਹਨੇ ਤੁਹਾਡੇ ਮੁੰਡੇ ਨੂੰ ਬੁਲਾਇਆ ਤਾਂ ਕੁੱਟਮਾਰ ਹੋਈ ਹੈ, ਉਹਦੇ ਕਰਕੇ ਹੋਈ ਹੈ।
ਹਾਂ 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 ਹਾਂ
ਝਗੜਾ ਉਹਦਾ ਸੀ, ਰੰਜਿਸ਼ ਤੁਹਾਡੇ ਮੁੰਡੇ ਲੱਥ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਮੁੰਡੇ ਤਾਂ ਨਹੀਂ ਗੱਲ ਸੀ ਕੋਈ?
ਨਹੀਂ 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 ਨਹੀਂ।
ਤੇ ਦੂਜਾ ਮੁੰਡਾ ਕਿੱਥੇ ਆ ਹੁਣ?
ਉਹ ਆ- ਆ ਹੁਣੇ ਹੀ ਗਿਆ ਤੇ ਦੋ ਘੰਟੇ ਹੋਏ ਨੇ ਘਰ ਗਏ ਹੁਣੇ।
ਬੁਲਾਇਆ ਤੁਸੀਂ ਉਹਨੂੰ?
ਸੀਸੀਟੀਵੀ ਫੁਟੇਜ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ?
ਹਾਂ ਹਾਂ, ਦਿੱਤੀ।
ਹਾਂਜੀ, ਉਹਦੇ ਘਰ ਦੇ ਬਾਹਰ ਹੀ।
ਦਿਖਾ ਦਿਖਾ ਸਕਦੇ ਹੋ?
ਬਿਲਕੁਲ, ਆ ਦੇਖ ਸਕਦੇ ਹੋ
ਬਿਲਕੁਲ, ਤੁਸੀਂ ਫੁਟੇਜ ਵਿੱਚ
ਸਾਹਮਣੇ ਰੱਖੋ,
ਸੀਸੀਟੀਵੀ ਹੈ।
ਜਿਹੜੀ ਹੈ ਸਾਹਮਣੇ ਆਈ ਹੈ।
ਸਾਹਮਣੇ ਸਾਹਮਣੇ ਕਰੋ ਪਾਪਾ ਜੀ, ਸਾਹਮਣੇ ਕਰੋ, ਫੋਨ ਫੜੋ।
ਉਸ ਵਕਤ ਵੀ ਦੱਸ ਦੇ ਕਿ ਜਿਸ ਵਕਤ ਇਹ ਝਗੜਾ ਹੋਇਆ ਸੀਗਾ। ਅੱਛਾ, ਆ ਮੁੰਡੇ ਆਓ, ਅੱਗੇ ਕਰਕੇ ਦਿਖਾ ਦਿਓ ਕੋਈ ਗੱਲ।
ਨਹੀਂ, ਠੀਕ ਹੈ
ਸੋ ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੜਾਈ ਜਿਹੜਾ ਸੀਸੀਟੀਵੀ ਵਿੱਚ ਲੜਾਈ ਝਗੜਾ ਜਿਹੜਾ ਕੈਮਰੇ 'ਚ ਜਿਹੜਾ।
ਨਾ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹ ਸੀਸੀਟੀਵੀ ਫੁਟੇਜ ਹੈ ਜਿੱਥੇ ਕਿ ਦੇਰ ਰਾਤ ਹਮਲਾ ਹੁੰਦਾ ਇੱਕ ਯੁਵਕ ਦੇ ਉੱਤੇ, ਉਸ ਤੋਂ ਬਾਅਦ
ਹਾਂ, ਨਹੀਂ, ਉਹਨੂੰ ਬੰਦ ਕਰਤਾ ਵਾ। ਚੱਲ ਬਿਲਿੰਗ
ਇਹ ਘਰੋਂ ਉਹਨਾਂ ਦੇ
ਦੋਸਤ ਨੂੰ ਬੁਲਾਇਆ ਜਾਂਦਾ,
ਲਾਓ
ਰਿਸ਼ੂ ਦੀ ਵੋਟੀ
ਦੋਸਤ ਦੇ
ਹਾਂ ਯਾਰ
ਜਿਹੜਾ ਤੁਹਾਡੇ ਮੁੰਡੇ ਨੂੰ ਬੁਲਾ ਕੇ ਲੈ ਗਿਆ
ਉੱਤੇ ਵੀ ਹਮਲਾ ਹੁੰਦਾ ਹੈ।
ਹਾਂਜੀ,
ਹੈ, ਉਹਦੀ ਮੰਮੀ ਹੈ?
ਜਿਸ ਤੋਂ ਬੁਲਾ ਉਹਦੀ ਵੋਟੀ ਹੈ, ਵਾਈਫ,
ਅੱਛਾ, ਉਹਦੀ ਮੰਮੀ ਹੈ।
ਮੰਮੀ ਹੈ ਉਹਦੀ।
ਮੰਮੀ ਹੈ, ਵਾਈਫ ਹੈ, ਕੋਈ ਪਤਾ ਨਹੀਂ ਕੌਣ ਹੈ।
ਹੂੰ ਹੂੰ ਇੱਥੇ ਇੰਨੇ ਮੁੰਡੇ ਕੌਣ ਕੌਣ ਆਏ? ਜਿਹੜੇ ਆ ਸ਼ਰਟ ਲਾਈ ਆ, ਕੌਣ ਆਏ?
ਗੋਪੀ, ਗੇਲੂ ਤੇ ਉਹ
ਆ ਤੁਹਾਡੇ ਮੁੰਡੇ ਨੂੰ ਕੁੱਟ ਰਿਹਾ ਕਿ ਰਿਸ਼ੂ ਨੂੰ ਕੁੱਟ ਰਿਹਾ?
ਹਾਂਜੀ, ਤੇ ਸਾਡੇ ਮੁੰਡੇ, ਸਾਡੇ ਮੇਰੇ ਭਰਾ ਨੂੰ ਭਰਾ ਨੂੰ ਇਹ ਰਿਸ਼ੂ ਹੈ।
ਤੁਹਾਡੇ ਮੁੰਡੇ ਨੂੰ ਕੁੱਟ ਰਿਹਾ। ਇਹ ਰਿਸ਼ੂ ਹੈ ਤੇ ਹੋਰ ਬਾਕੀ ਕੌਣ ਕੌਣ ਹੈ?
ਹਾਂ, ਗੋਪੂ ਗੋਪੂ ਤੇ ਗੇਲੂ ਤੇ ਉਹ ਆ।
ਆ ਤੁਹਾਡੇ ਮੁੰਡੇ ਨੂੰ ਕੁੱਟ ਰਿਹਾ ਤੇ ਉਹਨਾਂ ਦਾ ਮੁੰਡਾ ਕਿੱਥੇ ਹੈ ਜਿਹੜਾ ਬੁਲਾ ਕੇ ਲੈ ਗਿਆ ਸੀ?
ਹਾਂਜੀ ਹਾਂਜੀ, ਉਹ ਦੇਖੋ ਆ ਰਿਹਾ, ਆ ਰਿਹਾ।
ਜਿਹੜਾ ਤੁਹਾਡੇ ਮੁੰਡੇ ਨੂੰ, ਭਰਾ ਨੂੰ ਬੁਲਾ ਕੇ ਲੈ ਗਿਆ ਜੀ, ਉਹ ਕਿੱਥੇ ਹੈ ਇਹਦੇ ਵਿੱਚ?
ਉਹੀ ਇਹੀ ਆਹੀ ਹੈ।
ਅੱਛਾ, ਉਹ ਆ ਆ ਤੁਹਾਡਾ ਮੁੰਡੇ ਨੂੰ ਅੱਗੇ ਲੈ ਗਿਆ। ਆਹ ਕੌਣ ਹੈ ਸੱਟ ਜਿਹਨੇ ਫੜੀ ਹੈ?
ਇਹ
ਆ ਚਿੱਟੀ ਟੀ-ਸ਼ਰਟ ਵਾਲਾ, ਆਹ ਵਾਲਾ
ਇਹ ਕੀ ਇਹ ਉਹ ਹੈ ਗੋ- ਗੇਲੂ।
ਗੇਲੂ ਹੈ।
ਹਾਂ
ਇਹ ਸਾਰੇ ਬਸਤੀਆਂ ਦੇ ਰਹਿਣ ਵਾਲੇ ਆ।
ਹਾਂਜੀ।
ਤੇ ਵਿਸ਼ਨੂੰ ਕਿੱਥੇ ਹੈ ਇਹਦੇ ਵਿੱਚ?
ਵਿਸ਼ਨੂੰ ਵਿਸ਼ਨੂੰ ਗੋਪੂ ਆ ਰਿਹਾ।
ਹੂੰ
ਅੰਕ- ਅੰਕਲ ਮੌਕੇ ਤੇ ਪੁਲਿਸ ਆਈ ਸੀ ਉਸ ਵੇਲੇ?
ਨਹੀਂ ਨਹੀਂ, ਪੁਲਿਸ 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 ਸਵੇਰੇ ਛੇ ਵਜੇ ਆਈ ਹੈ, ਇੱਥੇ ਆਈ ਹੈ ਬਿਆਨ ਲੈਣ।
ਪੁਲਿਸ ਕਿੰਨੀ ਦੇਰ ਬਾਅਦ ਆਈ ਹੈ? ਪੁਲਿਸ ਕਿੱਥੇ ਆਈ ਹੈ ਪੁਲਿਸ?
ਘਟਨਾ ਦਾ ਸਮਾਂ ਜਿਹੜਾ ਢਾਈ ਵਜੇ ਦਾ, ਪੁਲਿਸ ਛੇ ਵਜੇ ਆਈ ਆ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਪਰਿਵਾਰ ਉਰੇ ਖੜਾ ਹੈ।
ਛੇ ਵਜੇ ਪੁਲਿਸ ਆਈ ਹੈ।
ਦੇਰ ਰਾਤ ਜਿਹੜੀ ਦੱਸਦੇ ਕਿ ਲੜਾਈ ਹੋਈ ਆ ਬਸਤੀਆਂ ਦੇ ਵਿੱਚ। ਕਿਹੜਾ ਇਲਾਕਾ ਹੈ ਜੀ?
ਇਹ basti sheikh ਕੋਟ ਬਾਜ਼ਾਰ,
ਆ ਦੇਖੋ ਜੀ, basti sheikh ਕੋਟ ਬਾਜ਼ਾਰ ਦੇ ਵਿੱਚ ਲੜਾਈ ਝਗੜਾ ਹੋਇਆ। ਪੁਲਿਸ ਨੂੰ ਕਦੋਂ ਫੋਨ ਕੀਤਾ ਸੀ ਤੁਸੀਂ?
ਪੁਲਿਸ ਕੰਪਲੇਂਟ ਕਿੰਨੇ ਵਜੇ ਲਿਖਾਈ ਸੀ
ਇਹ ਸਵਾ ਦੋ, ਢਾਈ ਤਿੰਨ ਵਜੇ ਲਿਖਾਈ।
ਨਾਲ ਹੀ ਫੋਨ ਕਰਤਾ ਸੀ?
ਹਾਂ ਹਾਂ,
ਤੇ ਪਹੁੰਚੀ ਸਵੇਰੇ?
ਏਸੀ ਇੱਕ ਸੌ ਬਾਰਾਂ ਜੀ ਕੀਤਾ ਜਾਂ ਥਾਣੇ ਫੋਨ ਕੀਤਾ?
ਪਹਿਲੇ ਆਪਾਂ ਸਿਵਲ ਹਸਪੀਟਲ ਗਏ, ਬੱਚਿਆਂ ਨੂੰ ਕਿ ਫੋਨ ਕਰਨਾ ਸੀ, ਪਹਿਲੇ ਆਪਣੇ ਬੱਚਿਆਂ ਨੂੰ ਦੇਖਣਾ ਕਿ ਫੋਨ ਕਰਨਾ ਸੀ।
ਨਹੀਂ ਨਹੀਂ, ਇੱਕ ਸੌ ਬਾਰਾਂ ਜੀ ਫੋਨ ਕੀਤਾ ਸੀ ਜਾਂ ਥਾਣੇ?
ਇੱਕ ਸੌ ਬਾਰਾਂ ਤੇ ਵੀ ਨਹੀਂ ਫੋਨ ਕੀਤਾ, ਆਪਾਂ ਕੰਪਲੇਂਟ ਕੀਤੀ ਸੀ ਥਾਣੇ, ਕੀਤੀ ਪੰਜ ਨੰਬਰ ਥਾਣੇ।
ਥਾਣੇ ਕੀਤੀ ਹੈ। ਹੂੰ ਥਾਣੇ ਜਾ ਕੇ ਕਿ ਥਾਣੇ ਫੋਨ ਕੀਤਾ?
ਥਾਣੇ ਮੁੰਡੇ ਗਏ ਸੀ।
ਪੁਲਿਸ ਆਈ ਸੀ ਉਦੋਂ ਰਾਤੀ ਫਿਰ?
ਨਹੀਂ, ਰਾਤੀ ਨਹੀਂ ਕੋਈ ਆਈ, ਸਵੇਰੇ ਛੇ ਵਜੇ ਪੁਲਿਸ ਆਈ।
ਕਦੋਂ ਆਈ ਪੁਲਿਸ? ਕਿਹੜੇ ਅਫਸਰ ਆਏ, ਪਤਾ ਨਾਮ ਕੋਈ?
ਨਹੀਂ, ਮੈਨੂੰ ਨਹੀਂ ਪਤਾ ਬਹੁਤ ਦੂਜਾ।
ਬਿਆਨ ਲਿਖਾਏ ਤੁਸੀਂ ਆਪਣੇ?
ਹਾਂ, ਬਿਆਨ ਲਿਖਾਏ ਮੈਂ ਸਾਰੇ।
ਬਾਈ ਨੇਮ ਲਿਖਾਏ ਆ ਜਿਹੜੇ ਤਿੰਨੋਂ ਨਾਮ ਦੱਸੇ ਤੁਸੀਂ?
ਹਾਂ, ਬਾਈ ਨੇਮ ਲਿਖਾਏ ਮੈਂ। ਹਾਂ ਜੀ, ਹਾਂਜੀ ਹਾਂਜੀ, ਬਾਈ ਫੇਸ ਲਿਖਾਏ ਮੈਂ, ਆਪੀ ਆਪ ਹੀ ਲਿਖਾਏ।
ਹੂੰ
ਉਹ ਰਿਸ਼ੂ ਮੁੰਡਾ ਨਾਲ ਸੀ ਮੇਰੇ ਜਿਹਨੇ ਬਿਆਨ ਲਿਖਾਏ।
ਹੂੰ ਤੇ ਦੋਨਾਂ ਨੇ ਤੁਸੀਂ ਲਿਖਾਏ ਕਿ ਤੁਸੀਂ ਲਿਖਾਏ ਕਿ ਦੂਸਰੇ ਨੇ?
ਹਾਂ ਹਾਂ, ਉਹ ਇਸ ਆਈਸੀਯੂ ਚ ਹੈ।
ਕੰਡੀਸ਼ਨ ਕੀ ਤੁਹਾਡੇ ਮੁੰਡੇ ਦੀ ਹੁਣ?
ਡਾਕਟਰ ਨੇ ਕੀ ਕਿਹਾ?
ਆਈਸੀਯੂ ਦੇ ਵਿੱਚ ਹੈ।
ਡਾਕਟਰ ਇਹ ਕਹਿੰਦੇ ਕਹਿੰਦੇ ਇਹ ਦੋ ਤਿੰਨ ਦਿਨ ਲੱਗਣੇ ਇਹਨਾਂ ਨੂੰ।
ਕੀ ਹਾਲਾਤ? ਹੂੰ
ਤੇ ਜਿਹੜੇ ਮੁੰਡੇ ਨਾਲ ਮਾਰਕੁੱਟ ਹੋਈ ਹੈ, ਉਹ ਮੁੰਡਿਆਂ ਨੇ ਕਦੀ ਉੱਠਣਾ ਬੈਠਣਾ ਹੈਗਾ ਹੀ ਤੁਹਾਡੇ ਮੁੰਡੇ ਦਾ? ਕਦੀ ਕਦੀ ਮਿਲਣਾ ਮਿਲਾਪ ਨਹੀਂ ਹੈਗਾ ਸੀ ਉਹਨਾਂ ਦਾ?
ਨਾ ਜੀ ਨਾ, ਨਾ ਜੀ ਨਾ।
ਠੀਕ ਹੈ,
ਕਿਉਂਕਿ ਸੱਚ ਦੱਸਿਓ ਜੋ ਹੋਇਆ, ਵਿੱਚੋਂ ਗੱਲ ਕੋਈ ਹੋਰ ਨਾ ਨਿਕਲ ਜਾਵੇ। ਤੁਹਾਡੇ ਮੁੰਡੇ ਦੀ ਨਾਲ ਰੰਜਿਸ਼ ਹੋਵੇ, ਤੁਸੀਂ ਕਹਿ ਰਹੇ ਹੋ ਦੂਸਰਾ ਮੁੰਡਾ ਬੁਲਾ ਕੇ ਲੈ ਗਿਆ।
ਮੈਂ ਸਰ ਮੈਂ ਕਹੀ ਜਾਂਦਾ ਵਾਂ ਕਿ ਬੁਲਾਇਆ ਹੀ ਉਹਨੇ ਆ ਕਿ ਰਿਸ਼ੂ ਨੇ ਬੁਲਾਇਆ ਉਹਨਾਂ ਨੂੰ।
ਸਰ ਰਿਸ਼ੂ ਨੇ ਬੁਲਾਇਆ ਤੇ ਰਿਸ਼ੂ ਲੈ ਗਿਆ ਬਾਹਰ ਤੇ ਉਸ ਤੋਂ ਬਾਅਦ ਕੁੱਟਮਾਰ ਹੋਈ ਹੈ।
ਇਹ ਹੁੰਦੀ ਗੱਲ, ਇਹ ਹੁੰਦੀ ਗੱਲ ਹੈ।
ਹਾਂ, ਕੁੱਟ ਮਾਰ ਹੋਈ।
ਹੂੰ ਠੀਕ ਹੈ ਜੀ, ਬਿਲਕੁਲ ਦੇਖ ਸਕਦੇ ਹੋ ਜਿਹੜਾ ਇਹਨਾਂ ਦੇ ਮੁੰਡੇ ਦੀ ਦੱਸਿਆ ਜਾ ਰਿਹਾ ਕਿ ਕੰਡੀਸ਼ਨ ਜਿਹੜੀ ਕਾਫੀ ਕੁੱਟਮਾਰ ਹੋਈ ਹੈ ਜਿਹੜਾ ਕੋਟ ਬਾਜ਼ਾਰ basti sheikh ਦੇ ਵਿੱਚ, ਤੇ ਦੱਸਿਆ ਜਾ ਰਿਹਾ ਕਿ ਮੁੰਡਿਆਂ ਨੇ ਜਿਹੜਾ ਘਰ ਬੁਲਾ ਕੇ ਪਹਿਲੇ ਫਿਰ ਮੁ- ਮੁੰਡੇ ਦੇ ਨਾਲ ਮੇਰੀ ਮਾਰਕੁੱਟ ਕੀਤੀ ਹੈ ਤੇ ਮੁੰਡੇ ਦੀ ਜਿਹੜੀ ਕੰਡੀਸ਼ਨ ਹੈ ਜਿਹੜੀ ਜਿਹੜਾ ਸਥਿਤੀ ਦੱਸੀ ਜਾ ਰਹੀ ਹੈ।
ਤਾਂ ਬਿਲਕੁਲ ਤੁਸੀਂ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਦੱਸਦੇ ਕਿ ਲੜਕੇ ਦੇ ਨਾਲ ਕੁੱਟਮਾਰ ਹੋਈ ਹੈ ਤੇ ਪਰਿਵਾਰ ਉਰੇ ਖੜਾ ਦੱਸਦੇ
ਤੇ ਦੂਸਰਾ ਪੱਖ ਸਾਡਾ ਦੇਖ ਰਿਹਾ ਤੇ ਜ਼ਰੂਰ ਆਪਣਾ ਪੱਖ ਰੱਖ ਸਕਦਾ ਵਾ, ਔਰ ਜੋ ਵੀ ਜਿਹੜੇ ਐਲੀਗੇਸ਼ਨ ਜਿਹੜੇ ਲਗਾ ਰਹੇ ਚੱਲਣ ਦੀ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦਾ।
ਜਿਸ ਤੋਂ ਬਾਅਦ ਉਹਨਾਂ ਦੀ ਹਾਲਾਤ ਕਾਫੀ, ਕੰਡੀਸ਼ਨ ਕਾਫੀ ਸੀਰੀਅਸ ਹੈ, ਆਈਸੀਯੂ ਦੇ ਵਿੱਚ ਦਾਖਲ ਹੈ। ਪੁਲਿਸ ਕੰਪਲੇਂਟ ਕਰ ਦਿੱਤੀ ਗਈ ਹੈ। ਫਿਲਹਾਲ ਦੀ ਘੜੀ ਉਹਨਾਂ ਨੂੰ ਦੱਸਿਆ ਕਿ ਪੁਲਿਸ ਨੂੰ
ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਤੁਹਾਨੂੰ ਜ਼ਰੂਰ ਸਾਂਝੀ ਕੀਤੀ
ਸਿਵਲ
ਜਿਹੜਾ ਆ ਕੇ
ਜਾਏਗੀ।
ਹਸਪੀਟਲ ਵੀ ਕਰਤੀ ਹੈ, ਐਫ ਆਰ ਆਈ ਵੀ ਹੈਗੀ, ਸਭ ਕੁਝ ਹੈਗਾ,
ਹੁਣ
ਫਿਲਹਾਲ ਜਿਹੜਾ ਉਹ ਉਹਨਾਂ
ਅੱਛਾ, ਸਾਰੇ ਐਮਐਲਆਰ ਕਟਾ ਲਈ ਹੋਈ ਹੈ।
ਸਭ ਕੁਝ ਕਰਾ ਲਿਆ ਉਹਨਾਂ ਨੇ, ਰੈਫਰ ਕਰਤਾ ਸੀ ਸਾਡੇ ਕੋਲ ਠੀਕ ਨਹੀਂ ਹੁੰਦਾ ਪਿਆ।
ਹੂੰ ਤੇ ਮੁੰਡੇ ਪ- ਪੁਲਿਸ ਨੇ ਫੜਿਆ ਕੋਈ ਮੁੰਡਿਆਂ ਨੂੰ ਹਲੇ ਤੱਕ ਕੋਈ?
ਹਾਂ, ਗਏ ਸੀ ਉਹਨਾਂ ਦੇ ਕੋਈ, ਸਾਰੇ ਫਰਾਰ ਹੈ, ਸਾਰੇ ਭੱਜੇ ਪਏ।
ਸਾਰੇ ਭੱਜੇ ਪਏ ਆ ਜੀ, ਸਾਰੇ ਘਰੋਂ ਭੱਜੇ ਪਏ ਆ। ਬਿਲਕੁਲ ਦੇਖ ਸਕਦੇ ਹੋ ਪੁਲਿਸ ਨੂੰ ਜਿਹੜੀ ਕੰਪਲੇਂਟ ਦੇਤੀ ਹੈ ਡਿਵੀਜ਼ਨ ਨੰਬਰ ਪੰਜ ਦੇ ਵਿੱਚ, ਤੇ ਪਰਿਵਾਰ ਜਿਹੜਾ ਮੰਗ ਕਰ ਰਿਹਾ ਕਿ ਜਿਹੜੇ ਮੇਰੇ ਮੁੰਡਿਆਂ ਨੇ ਮੁੰਡਿਆਂ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਤੇ ਉਹਨਾਂ ਨੂੰ ਜਿਹੜਾ ਫੜਿਆ ਜਾਵੇ। ਅ, ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੇ ਜੁੜੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ।